ਕਹੋ ਪੰਗੁਰ ਸੇਵੀ ਐ ਅਹਨ ਸੁਸਹਿਜ ਸੁਵਾਏ ਦਰਸਨ ਪਰਸ ਹੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਫਸਮਦੀ ਨੂਰ ਪਰਸੋ ਹਉ ਕੋਰਸੋ ਹੋ ਛਟੀ ਐ ਤੁਧ ਡਠ ਸਚੇ ਪਾਤ ਸਾਹ ਮਲ ਦਲਮ ਦਨਮ ਦੀ ਕਟੀ ਐ ਸੱਜੜ ਸੱਚਾ ਪਤਸਾਹ ਸਿਰ ਸਾਹਾ ਦਾ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇ ਸਾਹੋ ਸੱਜੜ ਸੱਚਾ ਪਤਸਾਹ ਸਿਰ ਸਾਹਾ ਦਾ जिस पास बहठिया सोहिया सबना दा बेसा हो सतनाम सिरे वाहे गुरु साहिब जी ਜੈਤ ਸਰੇ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹਿਰਾ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕੇਲ ਵੇਖ ਦੁਖ ਉਤਰ ਗੁਰ ਨਾਮ ਦਿਓ ਹਰੇ ਨ ਲਥਾ ਮੇਰਾ ਹੀਰਾ ਰਤਨ ਨਾਮ ਹਰ ਬਸਿਆ ਗੋਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕੇਲ ਬੇਖ ਦੁਖ ਉਤਰੈ ਗੁਰ ਨਾਮ دیਉ ਰੇ ਨ ਲਾਥਾ ਰੇ ਮਾਨ ਪਾਜ ਰਾਮ ਨਾਮ ਸਭ ਅਰਥਾ ਗੁਰ ਪੂਰੇ ਹਰ ਨਾਮ ਦੇ ਰੜਾਇਆ ਬੇਨਾਮ ਜੀਵਨ ਬਿਰਥਾ ਰਹਾ ਬੇਨ ਗੋਰ ਮੂੜ ਪਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਾਥਾ ਤੇਨ ਸਾਧੂ ਚਰਨ ਨਾ ਸੇਵ ਕਬਹੂ ਤੇਨ ਸਾਬ ਜਨਮ ਅਕਾਥਾ ਜੇਨ ਸਾਧੂ ਚਰਨ ਸਾਧ ਪਾਗ ਸੇਵੇ ਤੈਨ ਸਫਲਿਓ ਜਨਮ ਸਨਾਥਾ ਮੋਕੋ ਕੀ ਜੈ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨ ਨਾਥ ਹਮ ਅੰਧੋ ਲੈ ਗਿਆ ਨਹੀਂ ਨ ਅਗਿਆਨੇ ਕਿਉ ਚਾਲ ਰਹਿ ਮਾਰਗ ਪੰਥਾ ਹਮ ਅੰਧੁਨੇ ਕਉ ਗੁਰ ਪੰਚਲ ਦਿਜੈ ਜਨਾਨਕ ਚਨ ਹੈ ਮਿਲੰਥਾ ਹਮ ਅੰਧੁਲੇ ਗਿਆਨਹੀਨ ਅਗਿਆਨੀ ਕਿਉ ਚਾਲਹਿ ਮਾਰਗ ਪੰਥਾ ਆਮ ਅੰਦोले ਕਾ ਗੁਰ ਅੰਚਲ ਦੀ ਜੈ ਜਨ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਜੈਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌ ਪਦੇ ਇੱਕ ਓੰਕਾਰ ਸਤ ਗੁਰ ਪ੍ਰਸਾਦ ਮੇਰਾ ਜਿਹ ਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦਿਯੋ ਰੇਨ ਲਾਥਾ